ਮੈਂ ਨਾਹੀ ਪ੍ਰਭ ਸਭ ਕਿਛ ਤੇਰਾ, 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 ਤੇਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਚਾਲ ਸਭ ਸੱਜਣਾਂ ਦਾ? ਅੱਜ ਐਤਵਾਰ ਹੈ ਬਈ, ਹੈਂ, ਅੱਜ ਐਤਵਾਰ ਹੈ। Today is Sunday and Sunday is holy day. ਸਮਝੇ ਕੁਛ ਪਿਆਰਿਓ? ਜਿਹੜਾ ਐਤਵਾਰ ਹੈ, Sunday ਹੈ, ਇਹ ਹੋਲੀ ਡੇ ਹੈ, ਛੁੱਟੀ ਦਾ ਦਿਨ ਨਹੀਂ, ਇਹ ਪਵਿੱਤਰ ਦਿਨ ਹੈ। ਹੋਲੀ ਡੇ, ਪਵਿੱਤਰ ਦਿਨ ਹੈ। ਐਤਵਾਰ ਬਾਰੇ ਆਪਾਂ ਜੇ ਵਿਚਾਰ ਕਰੀਏ ਤਾਂ ਬੜੀ ਹੈਰਾਨੀ ਵਾਲੀ ਬਾਤ ਹੈ ਕਿ ਸਾਡੇ ਵੱਡਿਆਂ ਨੇ, ਪ੍ਰਬੰਧਕਾਂ ਨੇ, ਦੇਸ਼ਾਂ ਵਾਲਿਆਂ ਨੇ, ਜਾਂ ਕਹਿ ਲਓ ਉਹਨਾਂ ਬਹੁਤ ਮਹਾਨ ਹਸਤੀਆਂ ਨੇ ਜਿਹੜੇ ਦਿਨ ਬਣਾਏ ਨੇ, ਉਹਨਾਂ ਵਿੱਚ ਜਿਹੜਾ ਐਤਵਾਰ ਦਿਨ ਰੱਖਿਆ, Sunday ਰੱਖਿਆ, ਇਹਨੂੰ ਉਹਨਾਂ ਨੇ ਕਿਹਾ ਇਹ ਪਵਿੱਤਰ ਦਿਨ ਹੈ। ਇਹ ਦਿਨ ਛੁੱਟੀ ਦਾ ਦਿਨ ਨਹੀਂ ਹੈ ਵੀ ਛੁੱਟੀ ਹੈ, ਛੁੱਟੀ ਹੈ ਦਫ਼ਤਰਾਂ ਤੋਂ, ਛੁੱਟੀ ਹੈ ਹੋਰ ਪਾਸਿਓਂ ਡਿਊਟੀਆਂ ਤੋਂ, ਇਹ ਦਿਨ ਖਾਸ ਦਿਨ ਹੈ। ਅਲੱਗ-ਅਲੱਗ ਸੱਭਿਆਚਾਰ 'ਚ ਜੇ ਆਪਾਂ ਗੱਲ ਕੀਤੀ ਜਾਵੇ ਤਾਂ ਗੁਰਮੁਖੀ 'ਚ ਗੁਰਮੁਖੀ ਵਿੱਚ ਇਹਨੂੰ ਗੁਰੂ ਗ੍ਰੰਥ ਸਾਹਿਬ ਵਿੱਚ ਆਦਿਤਵਾਰ ਲਿਖਿਆ ਹੈ। ਆਦਿਤਵਾਰ ਆਦਿ ਪੁਰਖ ਹੈ ਸੋਈ। ਆਦਿਤਵਾਰ, ਆਦਿਤ ਕਹਿੰਦੇ ਨੇ ਸੂਰਜ ਨੂੰ, ਆਦਿੱਤਿਆ ਸੂਰਜ ਨੂੰ ਕਹਿੰਦੇ ਨੇ। ਸੋ ਆਦਿਤਵਾਰ ਮਤਲਬ ਇਹ ਦਿਨ ਹੈ ਸੂਰਜ ਦਾ। ਸੂਰਜ ਸਿੰਬਲ ਹੈ ਪਰਮੇਸ਼ਰ ਦਾ, ਪਰਮਾਤਮਾ ਦਾ। ਜਿਵੇਂ ਸਾਰੀ ਇਹ ਸਾਰੇ ਗ੍ਰਹਿਾਂ ਨੂੰ ਪ੍ਰਕਾਸ਼ ਕਰਨ ਵਾਲਾ, ਸਾਰੇ ਗ੍ਰਹਿ ਦੇ ਦੁਆਲੇ ਘੁੰਮਦੇ ਨੇ, ਸੂਰਜ ਦੁਆਲੇ ਘੁੰਮਦੇ ਨੇ। ਸੋ ਇਸੇ ਤਰ੍ਹਾਂ ਸੂਰਜ ਸਿੰਬਲ ਹੈ ਪਰਮਾਤਮਾ ਦਾ ਕਿ ਪਰਮਾਤਮਾ ਸਾਰੀ ਸ੍ਰਿਸ਼ਟੀ ਦਾ ਕਰਤਾ ਧਰਤਾ ਹੈ, ਉਹਦੇ ਹੁਕਮ ਚੱਲਦਾ ਸਭ ਕੁਝ। ਤਾਂ ਇਹ ਦਿਨ ਜਿਹੜਾ ਹੈ, ਇਹ ਦਿਨ ਆਦਿਤਵਾਰ, ਇਹ ਦਿਨ ਹੈ ਪਰਮਾਤਮਾ ਦਾ, ਉਹਨੂੰ ਯਾਦ ਕਰਨ ਦਾ। ਤੇ ਜੇ ਆਪਾਂ ਉਹਨਾਂ ਦੇਖੀ ਅੰਗਰੇਜ਼ਾਂ ਦਾ, ਉਹਨੇ ਕਿਹਾ Sunday. ਸਨ ਸਨ ਕਹਿੰਦੇ ਸੂਰਜ ਨੂੰ। ਇੱਧਰ ਵੀ ਇਹ ਸਿੱਧ ਹੋ ਗਿਆ ਵੀ ਉਹ ਵੀ ਸੂਰਜ ਦਾ ਦਿਨ ਮਨਾਇਆ ਉਹਨਾਂ ਨੇ ਵੀ ਇਹ ਸੰਡੇ, ਵੀ ਇਹ ਪਵਿੱਤਰ ਦਿਨ ਹੈ, ਹੋਲੀ ਡੇ, Sunday is holy ਡੇ, ਇਹ ਪਵਿੱਤਰ ਦਿਨ ਹੈ। ਇਸ ਦਿਨ ਉਸ ਗੋਡ ਦਾ, ਉਹ ਸਰਬ ਸ਼ਕਤੀਮਾਨ ਦਾ ਧਿਆਨ ਧਰੋ, ਉਹਦੀ ਵਿਚਾਰ ਕਰੋ, ਉਹਦੇ ਨਾਲ ਜੁੜਨ ਦੀ ਕੋਸ਼ਿਸ਼ ਕਰੋ। ਜੇ ਅਸੀਂ ਲਈਏ ਇਸ ਭਾਰਤ ਦੇਸ਼ ਦੀ ਸਨਾਤਨ, ਇਹ ਸੰਸਕ੍ਰਿਤ ਵਿੱਚ ਕਿਹਾ ਇਹਨੂੰ ਰਵੀਵਾਰ। ਰਵੀਵਾਰ, ਰਵੀ ਕਹਿੰਦੇ ਨੇ ਸੂਰਜ ਨੂੰ, ਰਵੀਵਾਰ। ਇੱਥੇ ਵੀ ਇਹ ਕਰਤਾ ਵੀ ਭਾਈ ਇਹ ਦਿਨ ਸੂਰਜ ਦਾ ਹੈ। ਸੂਰਜ ਸਿੰਬਲ ਹੈ ਪਰਮੇਸ਼ਰ ਦਾ, ਗੋਡ ਦਾ, ਰੱਬ ਦਾ, ਵਾਹਿਗੁਰੂ ਦਾ, ਅੱਲਾ ਦਾ, ਜੋ ਵੀ ਆਪਾਂ ਨਾਮ ਕਹਿੰਦੇ ਹਾਂ। ਸੋ ਕੁੱਲ ਮਿਲਾ ਕੇ ਇਹਦਾ ਇਹ ਵਿਚਾਰ ਹੋਈ ਕਿ ਜਿਹੜਾ ਇਹ ਦਿਨ ਹੈ, ਛੇ ਦਿਨਾਂ ਬਾਅਦ ਜਿਹੜਾ ਦਿਨ ਆਉਂਦਾ ਹੈ ਐਤਵਾਰ ਦਾ, ਸੰਡੇ ਦਾ, ਰਵੀਵਾਰ ਦਾ, ਆਦਿਤਵਾਰ ਦਾ, ਇਹ ਦਿਨ ਹੈ ਪਰਮੇਸ਼ਰ ਨੂੰ ਯਾਦ ਕਰਨ ਦਾ। ਵੈਸੇ ਤਾਂ ਸਾਰੇ ਦਿਨ ਹੀ ਉਹਦੇ ਨੇ, ਉਹਨੂੰ ਯਾਦ ਰੱਖਣਾ ਚਾਹੀਦਾ, ਪਰ ਸਾਡੇ ਸਿਆਣਿਆਂ ਨੇ ਸਾਡੇ ਕਰਮਾਂ ਨੂੰ ਦੇਖਦੇ ਹੋਏ ਵੀ ਕਿ ਇਹ ਜੋਬਾਂ ਵਾਲੇ ਨੇ, ਡਿਊਟੀਆਂ ਕਰਦੇ ਨੇ, ਬਾਹਰ ਅੰਦਰ ਜਾਂਦੇ ਨੇ, ਵੀ ਛੇ ਦਿਨ ਕੰਮ ਕਰੋ ਰੱਜ ਕੇ, ਛੇ ਦਿਨ ਡਿਊਟੀਆਂ ਕਰੋ, ਦਫ਼ਤਰਾਂ ਦੀ ਕਰੋ, ਹੋਰ ਕਰੋ, ਤੋ ਸੱਤਵਾਂ ਜਿਹੜਾ ਦਿਨ ਹੈ ਐਤਵਾਰ, ਸੰਡੇ, ਰਵੀਵਾਰ, ਇੱਦਣ ਤੁਸੀਂ ਉਸ ਪਰਮੇਸ਼ਰ ਨਾਲ ਜੁੜਨਾ ਹੈ, ਨਾ ਕਿ ਉਸ ਦਿਨ ਤੁਸੀਂ ਘੁੰਮਣ ਲੰਘ ਜਾਓ, ਖਾਣਾ ਖਾਣਾ ਰੈਸਟੋਰੈਂਟ ਵਿੱਚ, ਪਾਰਟੀ ਕਰਨੀ ਆ, ਮਹਿਫਲ ਸਜਾਉਣੀ ਆ, ਹੋਰ ਕੁਝ ਕਰਨਾ। ਵੈਸੇ ਆਪਾਂ ਇਹ ਸੋਚਦੇ ਹਾਂ, ਇਹ ਦੁਨਿਆਵੀ ਸੋਚ ਹੈ, ਰੂਹਾਨੀ ਸੋਚ ਨਹੀਂ ਹੈ ਪਿਆਰਿਓ। ਐਤਵਾਰ ਨੂੰ ਗੁਰਬਾਣੀ ਵਿੱਚ ਵੀ ਤੇ ਦੂਜਿਆਂ ਵਿੱਚ ਵੀ ਇਹ ਕਿਹਾ ਗਿਆ ਕਿ ਐਤਵਾਰ ਵਾਲੇ ਦਿਨ ਤੁਸੀਂ ਸਵੇਰੇ ਉੱਠੋ, ਆਨੰਦ ਨਾਲ ਇਸ਼ਨਾਨ ਕਰੋ ਤੇ ਫਿਰ ਤੁਸੀਂ ਬੜੇ ਪਵਿੱਤਰ ਵਿਚਾਰਾਂ ਨਾਲ ਦਿਨ ਸ਼ੁਰੂ ਕਰੋ ਕਿ ਅੱਜ ਦਾ ਦਿਨ ਹੋਲੀਡੇ ਹੈ, ਪਵਿੱਤਰ ਦਿਨ ਹੈ। ਅੱਜ ਮੈਂ ਉਸ ਪਰਿਪੂਰਨ ਪਰਮੇਸ਼ਰ ਜਿਹੜਾ ਸਾਰੀ ਸ੍ਰਿਸ਼ਟੀ ਨੂੰ ਚਲਾ ਰਿਹਾ, ਜਿਹਨੇ ਚੰਦ ਸੂਰਜ ਬਣਾਏ, ਪਹਾੜ, ਸ੍ਰਿਸ਼ਟੀ, ਪਸ਼ੂ, ਪੰਛੀ, ਮਨੁੱਖ, ਸਮੁੰਦਰ, ਚੰਦ, ਤਾਰੇ, ਕਿੰਨੀ ਰਚਨਾ ਰਚੀ ਜਿਹਨੇ, ਉਸ ਸਰਬ ਸ਼ਕਤੀਮਾਨ ਬੇਅੰਤ ਬੇਅੰਤ ਅਕਾਲ ਪੁਰਖ ਵਾਹਿਗੁਰੂ ਅੱਲਾ ਗੋਡ ਰਾਮ ਰਹੀਮ ਕਰੀਮ ਲਾਲ ਦਿਆਲ ਪ੍ਰਭੂ ਹਰੀ ਨਿਰੰਜਨ ਨਰਾਇਣ, ਕਿੰਨੇ ਨਾਮ ਗੁਰੂ ਗ੍ਰੰਥ ਸਾਹਿਬ ਕੋਈ ਛੱਡੇ ਨਹੀਂ ਨਾਮ ਮਹਾਰਾਜ ਨੇ ਕਿ ਭਾਈ ਕਿਸੇ ਨੂੰ ਕੋਈ ਵਹਿਮ ਭਰਮ ਨਾ ਰਹਿ ਜਾਵੇ। ਸੋ ਇਸ ਦਿਨ ਬੜੇ ਆਨੰਦ ਨਾਲ ਹਲਕਾ ਖਾਣਾ ਖਾਓ ਤੇ ਆਪਣੇ ਮਨ ਨੂੰ ਬੜੇ ਬੜਾ ਸੌਫਟ ਤਰੀਕੇ ਨਾਲ, ਬੜੇ ਪਿਆਰ ਨਾਲ, ਸਹਿਜ ਨਾਲ ਉਸ ਸ਼ਕਤੀ ਦੇ ਚਿੰਤਨ ਵੱਲ ਲਾ ਦਿਓ, ਜਿਹੜੀ ਸ਼ਕਤੀ ਅਦ੍ਰਿਸ਼ ਹੈ। ਪਰ ਜਿਹੜੀ ਚੀਜ਼ ਅਦ੍ਰਿਸ਼ ਹੁੰਦੀ ਹੈ ਨਾ, ਉਹ ਸਭ ਤੋਂ ਸ਼ਕਤੀਸ਼ਾਲੀ ਹੁੰਦੀ ਹੈ। ਉਹ ਹਰ ਥਾਂ ਤੇ ਪਰਿਪੂਰਨ ਹੁੰਦੀ ਹੈ, ਕਣ ਕਣ ਵਿੱਚ ਪਰਿਪੂਰਨ ਹੁੰਦੀ ਹੈ। ਓਤ ਪੋਤ ਰਵਿਆ ਰੂਪ ਰੰਗ। ਉਹ ਓਤ ਪੋਤ ਕਹਿੰਦੇ ਨੇ ਪਰਿਪੂਰਨ, ਕੋਈ ਜਗ੍ਹਾ ਖਾਲੀ ਨਾ ਹੋਵੇ। ਤੋ ਐਸਾ ਜੋ ਅਕਾਲ ਪੁਰਖ, ਕਾਲ ਤੋਂ ਰਹਿਤ ਜਿਹੜਾ ਉਹ ਹਸਤੀ ਹੈ, ਕਾਲ ਤੋਂ ਰਹਿਤ ਜਿਹੜੀ ਮੂਰਤ ਹੈ, ਉਹ ਉਹ ਸਾਡੇ ਅੰਦਰ ਬਾਹਰ। ਤੁਸੀਂ ਸੋਚਦੇ ਹੋਵੋਗੇ ਵੀ ਇਹ ਇਹ ਫੇਸਬੁੱਕ ਤੇ ਕੀ ਸ਼ੁਰੂ ਕਰ ਲਿਆ ਪ੍ਰਵਚਨ ਇਹਨਾਂ ਨੇ। ਤੁਹਾਨੂੰ ਲੋੜ ਨਹੀਂ ਹੈ, ਪਰ ਕਿਸੇ ਨੂੰ ਲੋੜ ਹੈ। ਜਦੋਂ ਕਿਸੇ ਦੀ ਡਿਊਟੀ ਲੱਗ ਜਾਵੇ ਪਰਮੇਸ਼ਰ ਵੱਲੋਂ ਕਿ ਬੋਲੋ, ਉਹਦੀਆਂ ਕਹਾਣੀਆਂ ਕਰੋ, ਪਰਮੇਸ਼ਰ ਦੀਆਂ ਕਥਾਵਾਂ ਕਰੋ। ਆਵੋ ਸੰਤ ਪਿਆਰਿਓ, ਅਕਥ ਕੀ ਕਰੇ ਕਹਾਣੀ, ਕਰੇ ਕਹਾਣੀ ਅਕਥ ਕੇਰੀ ਕਿਤ ਦੁਆਰੇ ਪਾਈਐ। ਕਹਿੰਦੇ ਉਸ ਅਕਥ ਦੀਆਂ ਕਹਾਣੀਆਂ ਕਰੋ, ਕਿਉਂਕਿ ਉਹਨੂੰ ਕਥਿਆ ਨਹੀਂ ਜਾ ਸਕਦਾ, ਉਹਦੇ ਬਾਰੇ ਸਭ ਕੁਝ ਕਿਹਾ ਨਹੀਂ ਜਾ ਸਕਦਾ, ਕਹਾਣੀਆਂ ਪਾਈਆਂ ਜਾ ਸਕਦੀਆਂ ਨੇ ਉਹਦੀਆਂ, ਉਦਾਹਰਨਾਂ, ਐਗਜ਼ਾਮਪਲਾਂ, ਭਾਈ ਐ ਭਾਈ ਇਹ ਜਿਹਾ, ਉਹ ਐ ਸਮਝ ਆਉਂਦਾ, ਐ ਦਰਸ਼ਨ ਹੁੰਦੇ ਨੇ। ਤੋ ਆਪਾਂ ਗੱਲ ਕਰ ਰਹੇ ਹਾਂ ਐਤਵਾਰ ਦੀ, ਕਿਉਂਕਿ ਇਸ ਸੰਸਾਰ ਵਿੱਚ ਕੋਈ ਵੀ ਨਾਸਤਿਕ ਨਹੀਂ ਹੈ। ਪਰਮੇਸ਼ਰ ਨੇ ਸਾਰੇ ਹੀ ਆਸਤਕ ਬਣਾਏ ਨੇ। ਸਾਰੇ ਹੀ ਕਿਤੇ ਨਾ ਕਿਤੇ ਕੁਦਰਤ ਨੂੰ ਮੰਨਦੇ ਨੇ, ਜਾਂ ਪਰਮੇਸ਼ਰ ਨੂੰ ਮੰਨਦੇ ਨੇ, ਜਾਂ ਉਹਦੀਆਂ ਸ਼ਕਤੀਆਂ ਨੂੰ ਮੰਨਦੇ ਨੇ, ਜਾਂ ਉਹਦੀਆਂ ਦਾਤਾਂ ਨੂੰ ਤਾਂ ਸਾਰੇ ਮੰਨਦੇ ਹੀ ਮੰਨਦੇ ਨੇ, ਮੰਗਦੇ ਨੇ, ਖਾਂਦੇ ਨੇ, ਪੀਂਦੇ ਨੇ, ਹੰਢਾਉਂਦੇ ਨੇ, ਉਹਦਾ ਦਿੱਤਾ ਸਰੀਰ ਅਸੀਂ ਭੋਗਦੇ ਹਾਂ। ਤੋ ਇਸ ਕਰਕੇ ਜਿਹੜਾ ਵਿਚਾਰਵਾਨ ਪੁਰਸ਼ ਹੈ, ਜਿਹੜਾ ਜਿਹੜਾ ਵਿਚਾਰ ਕਰਦਾ ਹੈ, ਜਿਹੜਾ ਸੂਖਸ਼ਮ ਬੁੱਧੀ ਵਾਲਾ ਹੈ, ਜਿਹੜਾ ਜਗਿਆਸੂ ਹੈ, ਉਹ ਵਿਚਾਰ ਕਰਦਾ ਹੈ ਵੀ ਹਾਂ, ਕੁਛ ਤਾਂ ਹੈ। ਇਹ ਜਿਹੜੀ ਕੁਦਰਤ ਹੈ, ਇਹਦੇ ਪਿੱਛੇ ਇਹਦਾ ਕਾਦਰ ਤਾਂ ਹੋਣਾ ਚਾਹੀਦਾ ਹੀ ਹੈ। ਜੇ ਕੋਈ ਪੇਂਟਿੰਗ ਲੱਗੀ ਹੈ ਕੰਧ ਉੱਤੇ, ਤਾਂ ਪੇਂਟਿੰਗ ਦਾ ਕੋਈ ਜਿਹੜਾ ਮੁਸੱਵਰ ਤਾਂ ਹੋ ਸਕਦਾ ਹੈ, ਹੋਣਾ ਚਾਹੀਦਾ ਹੈ, ਹੋਊਗਾ ਪੱਕਾ, ਜਿਹਨੇ ਉਹ ਪੇਂਟਿੰਗ ਬਣਾਈ ਹੈ। ਤੋ ਦਾਸ ਆਮ ਤੌਰ ਤੇ ਕੀਰਤਨ ਚ ਕਿਹਾ ਕਰਦਾ ਕਿ ਭਾਈ ਜਿਹਨੂੰ ਉਹਦੀ ਕੁਦਰਤ ਵੇਖ ਕੇ ਕਾਦਰ ਯਾਦ ਨਾ ਆਇਆ, ਉਹਨੂੰ ਤਬਲੇ ਢੋਲਕੀਆਂ ਖੜਕਾਉਣ ਨਾਲ ਯਾਦ ਨਹੀਂ ਆਉਣਾ, ਉਹਨੂੰ ਚਿਮਟੇ ਖੜਕਾਉਣ ਨਾਲ ਵੀ ਯਾਦ ਨਹੀਂ ਆਉਣਾ। ਉਹਦੀ ਕੁਦਰਤ ਵੇਖ ਕੇ ਹੀ ਕਾਦਰ ਯਾਦ ਆ ਜਾਵੇ, ਉਹਦੀ ਪੇਂਟਿੰਗ ਵੇਖ ਕੇ ਹੀ ਚਿੱਤਰਕਾਰ ਯਾਦ ਆ ਜਾਵੇ।
ਤਾਂ ਫੇਰ ਕਹਿੰਦੇ ਨੇ ਅਸਲੀ ਆਸਤਿਕਤਾ ਤਾਂ ਉਹ ਹੈ। ਬਾਕੀ ਫਿਰ ਇਹਨੂੰ ਦੱਸਣਾ ਪੈਂਦਾ, ਬੋਲਣਾ ਪੈਂਦਾ, ਬੋਲਦੇ ਆਏ ਨੇ ਜੁਗਾਂ ਜੁਗਾਂ ਤੋਂ। ਜਿਹੜੇ ਜਗਿਆਸੂ ਨੇ ਉਹ ਕੁਛ ਜੋ ਝਲਕਾਂ ਵੇਖਦੇ ਨੇ, ਉਹ ਫਿਰ ਬੋਲਦੇ ਨੇ, ਉਹਨੂੰ ਹੁਕਮ ਹੋ ਜਾਂਦਾ ਕਿ ਤੁਸੀਂ ਬੋਲੋ ਹੁਣ, ਕਿਉਂਕਿ ਅਸੀਂ ਅਸੀਂ ਇੱਕ ਲੜੀ ਵਿੱਚ ਪਰੋਏ ਹੋਏ ਹਾਂ, ਹਰ ਇੱਕ ਨਾਲ ਇੱਕ ਜੁੜਿਆ ਹੋਇਆ ਹੈ, ਕਿਸੇ ਨੂੰ ਰਸਤਾ ਮਿਲਣਾ ਇਹਦੇ ਵਿੱਚੋਂ, ਇਸ ਵਿਚਾਰ ਵਿੱਚੋਂ ਕਿਸੇ ਨੂੰ ਰਸਤਾ ਮਿਲਣਾ। ਸੋ ਅੱਜ ਦਾਸ ਦੇ ਅੰਦਰ ਇਹ ਖਿਆਲ ਆਇਆ ਕਿ ਐਤਵਾਰ ਬਾਰੇ ਹੀ ਪਹਿਲਾਂ ਗੱਲ ਕਰ ਲਈਏ ਕਿ ਐਤਵਾਰ ਨੂੰ ਤਾਂ ਹਰ ਹਾਲਤ ਵਿੱਚ ਸਾਨੂੰ ਆਤਮ ਚਿੰਤਨ ਕਰਨਾ ਚਾਹੀਦਾ ਹੈ। ਮੈਂ ਕੌਣ ਹਾਂ, ਮੈਂ ਕਿੱਥੋਂ ਆਇਆ, ਮੇਰੀ ਹੋਂਦ ਕੀ ਹੈ, ਉਹ ਅਕਾਲਪੁਰਖ ਨਾਲ ਮੇਰਾ ਸੰਬੰਧ ਕੀ ਹੈ, ਮੇਰਾ ਮਿਸ਼ਨ ਕੀ ਹੈ, ਮੈਂ ਕਰ ਕੀ ਰਿਹਾ ਹਾਂ, ਮੈਂ ਪਸ਼ੂਆਂ ਤੋਂ ਕਿਵੇਂ ਅਲੱਗ ਹਾਂ, ਮੈਂ ਬਾਕੀ ਰੁੱਖਾਂ ਤੋਂ ਕਿਵੇਂ ਅਲੱਗ ਹਾਂ, ਮੇਰੇ 'ਚ ਜਿਹੜੀ ਸਮਾਨਤਾ ਕੀ ਹੈ ਇਹਨਾਂ ਪਸ਼ੂਆਂ 'ਚ, ਮਨੁੱਖਾਂ 'ਚ, ਮੇਰੇ 'ਚ ਤੇ ਸਾਡੀ ਸਮਾਨਤਾ ਕੀ ਹੈ, ਅਸਮਾਨਤਾ ਕੀ ਹੈ। ਇਹ ਸਾਰੇ ਸਵਾਲ ਸਾਡੇ ਅੰਦਰ ਹੋਣੇ ਚਾਹੀਦੇ ਨੇ, ਪਰ ਹੋਣਗੇ ਉਹਦੇ ਅੰਦਰ ਜਿਹੜਾ ਜਗਿਆਸੂ ਬਿਰਤੀ ਦਾ ਹੋਏਗਾ, ਖੋਜੀ ਬਿਰਤੀ ਦਾ ਹੋਏਗਾ। ਔਰ ਉਹ ਹੈਗੇ ਆ, ਸਾਰੇ ਹੈਗੇ ਆ ਇੱਥੇ, ਖੋਜੀ ਬਿਰਤੀ ਵਾਲੇ ਵੀ ਹੈਗੇ ਆ, ਜਗਿਆਸੂ ਵੀ ਹੈਗੇ ਹੈ, ਅੱਖਾਂ ਤੇ ਪੱਟੀਆਂ ਬੰਨੀਆਂ ਵਾਲੇ ਵੀ ਹੈਗੇ ਆ, ਸਾਰੇ ਹੈਗੇ। ਉਹਨੇ ਸਾਰੇ ਹੀ ਪੈਦਾ ਕੀਤੇ ਨੇ। ਰੰਗੀ ਰੰਗੀ ਭਾਂਤੀ ਕਰ ਕਰ ਜਿਨਸੀ ਮਾਇਆ ਜੇ ਨਾ ਉਪਾਈ। ਉਹਨੇ ਸਾਰੇ ਹੀ ਰੰਗ ਪੈਦਾ ਕੀਤੇ ਨੇ। ਤੋ ਉਹਨੇ ਪੈਦਾ ਕੀਤੇ ਨੇ ਤਾਂ ਉਹਨੂੰ ਪਤਾ ਹੈ ਕਿ ਕਿਹਨੂੰ ਮੈਂ ਕਿਸ ਤਰ੍ਹਾਂ ਜਗਾਉਣਾ ਹੈ, ਕਿਹਨੂੰ ਮੈਂ ਕਿਸ ਤਰ੍ਹਾਂ ਜਗਾਉਣਾ ਹੈ। ਰੇਲਵੇ ਸਟੇਸ਼ਨਾਂ ਉੱਤੇ ਜਿਹੜੀਆਂ ਸਵਾਰੀਆਂ ਬੈਂਚਾਂ ਤੇ ਸੁੱਤੀਆਂ ਪਈਆਂ ਹੁੰਦੀਆਂ ਨੇ, ਤਾਂ ਉੱਥੇ ਗਾਰਡ ਫਿਰਦੇ ਹੁੰਦੇ ਨੇ, ਉਹ ਡੰਡਾ ਮਾਰਦੇ ਰਹਿੰਦੇ ਨੇ ਥੱਲੇ ਬੈਂਚਾਂ ਤੇ, ਭਾਈ ਉੱਠੋ, ਕਿਤੇ ਤੁਹਾਡੀ ਟ੍ਰੇਨ ਨਾ ਲੰਘ ਜੇ, ਕਿਤੇ ਗੱਡੀ ਨਾ ਲੰਘ ਜੇ। ਉਹ ਜਿਹੜੇ ਉਠਾਉਣ ਵਾਲੇ ਹੁੰਦੇ ਨੇ ਨਾ, ਉਹ ਉਹਨੇ ਡਿਊਟੀ ਲੱਗੀ ਹੁੰਦੀ ਆ, ਉਹ ਬੋਲਦੇ ਹੀ ਰਹਿੰਦੇ ਨੇ, ਡੰਡਾ ਮਾਰਦੇ ਰਹਿੰਦੇ ਨੇ ਬੈਂਚਾਂ ਉੱਤੇ ਵੀ ਤੁਹਾਡੀ ਕੋਈ ਜੇਬ ਨਾ ਕੱਟ ਕੇ ਲੈ ਜੇ, ਤੁਹਾਨੂੰ ਕੋਈ ਲੁੱਟ ਕੇ ਨਾ ਲੈ ਜੇ, ਤੁਹਾਡੀ ਗੱਡੀ ਨਾ ਕਿਤੇ ਮਿਸ ਹੋ ਜਾਵੇ। ਉਹ ਜਗਾਉਂਦੇ ਹੀ ਰਹਿੰਦੇ ਨੇ। ਸੋ ਇਸੇ ਤਰ੍ਹਾਂ ਇਹ ਪਰਮੇਸ਼ਰ ਦਾ ਵਿਧਾਨ ਹੈ, ਜਿਨ੍ਹਾਂ ਨੂੰ ਉਹ ਜਗਾ ਦਿੰਦਾ, ਉਹ ਫਿਰ ਅੱਗੇ ਉਹ ਡਿਊਟੀ ਕਰਦੇ ਨੇ ਵੀ ਹੋਰ ਵੀ ਜਾਗ ਜਾਣ, ਕਿਤੇ ਲੁੱਟੇ ਨਾ ਜਾਣ, ਕਿਤੇ ਸਮਾਂ ਨਾ ਲੰਘ ਜਾਵੇ, ਕਿਤੇ ਰੈਣ ਗਈ ਮਤਾ ਦਿਨ ਪੀ ਜਾਏ, ਭੌਰ ਗਏ ਬਗ ਬੈਠੇ ਆਏ। ਹੈਂ, ਵਾਲ ਤਾਂ ਕਾਲੇ ਤੋਂ ਚਿੱਟੇ ਹੋ ਗਏ, ਅੱਗੇ ਫਿਰ ਸਮਾਂ ਖਤਮ ਹੋ ਜਾਣਾ। ਆਤਮ ਚਿੰਤਨ ਕਰੀਏ ਐਤਵਾਰ ਨੂੰ। ਹਰ ਰੋਜ਼ ਕਰਦੇ ਨੇ ਗੁਰਸਿੱਖ, ਸਵੇਰੇ ਸ਼ਾਮ ਕਰਦੇ ਨੇ, ਸਵਾਸ ਸਵਾਸ ਕਰਦੇ ਨੇ ਆਤਮ ਚਿੰਤਨ। ਪਰ ਆਮ ਬੰਦੇ ਵਾਸਤੇ, ਇੱਕ ਗ੍ਰਹਿਸਤੀ ਬੰਦੇ ਵਾਸਤੇ, ਜਿਹੜਾ ਡਿਊਟੀਆਂ 'ਚ ਫਸਿਆ ਹੋਇਆ, ਜੰਜਾਲਾਂ 'ਚ ਫਸਿਆ ਹੋਇਆ, ਉਹਦੇ ਵਾਸਤੇ ਸਾਡੇ ਬਜ਼ੁਰਗਾਂ ਨੇ ਇੱਕ ਦਿਨ ਕੱਢਤਾ ਐਤਵਾਰ ਦਾ ਦਿਨ। ਇਹ ਰੱਬ ਦਾ ਦਿਨ ਹੈ, ਇਹ ਸੂਰਜ ਦਾ ਦਿਨ ਹੈ, ਸਿੰਬਲ ਹੈ ਸੂਰਜ ਪਰਮੇਸ਼ਰ ਦਾ। ਤੇ ਇਸ ਦਿਨ ਕੋਸ਼ਿਸ਼ ਕਰੋ ਕੋਈ ਨੈਗੇਟਿਵ ਕੰਮ ਨਾ ਕਰੋ। ਕੋਈ ਨੈਗੇਟਿਵ ਕੰਮ, ਕੋਈ ਹੋਰ ਗਲਤ ਮਲਤ ਮਨ ਨੂੰ ਕੂੜੇ ਨਾਲ ਨਾ ਭਰੀਏ। ਮਨ ਨੂੰ ਅੱਛੇ ਖਿਆਲਾਂ ਨਾਲ, ਅੱਛੇ ਵਿਚਾਰਾਂ ਨਾਲ, ਉਹ ਚਾਹੇ ਗੁਰੂ ਘਰ ਤੋਂ ਮਿਲਣ, ਉਹ ਚਾਹੇ ਅੱਛੀ ਸਤਸੰਗ ਚੋਂ ਮਿਲਣ, ਉਹ ਚਾਹੇ ਕੋਈ ਅੱਛੀ ਕਿਤਾਬ ਪੜ੍ਹ ਕੇ ਮਿਲਣ, ਉਹ ਚਾਹੇ ਕੋਈ ਅੱਛੀ ਵੀਡੀਓ, ਪੋਜ਼ਿਟਿਵ ਵੀਡੀਓ ਸੁਣ ਕੇ ਉਹ ਖਿਆਲ ਮਿਲਣ। ਸਾਡੇ ਅੰਦਰ ਸਾਨੂੰ ਉਹਨਾਂ ਖਿਆਲਾਂ ਦੀ ਬੜੀ ਜ਼ਰੂਰਤ ਹੈ, ਕਿਉਂਕਿ ਸਾਡਾ ਅੰਦਰ ਮਾੜੇ ਖਿਆਲਾਂ ਨਾਲ ਭਰਿਆ ਪਿਆ। ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ ਕਾਲਾ ਹੋਆ ਸਿਆਹ। ਇਹ ਅੰਦਰੋਂ ਕਾਲਾ ਸਿਆਹ ਹੋਇਆ ਹੋਇਆ ਹੈ। ਇਹਦੇ ਅੰਦਰੋਂ ਇਹ ਕਾਲੀ ਸਿਆਹੀ ਕੱਢ ਕੇ ਇਹਦੇ ਅੰਦਰ ਉਹ ਜਿਹੜਾ ਚਮਕਣਾ ਜਿਹੜਾ ਪਦਾਰਥ ਹੈ ਨਾ, ਉਹ ਜਿਹੜਾ ਉੱਤਮ ਹੈ, ਉਹ ਜਿਹੜਾ ਪ੍ਰਗਟ ਹੋਇਆ ਹੋਇਆ ਹੈ, ਉਹਨੂੰ ਜਗ੍ਹਾ ਦੇਣੀ ਹੈ। ਤੋ ਇਸ ਕਰਕੇ ਇਹ ਕੁਝ ਵਿਚਾਰਾਂ ਐਤਵਾਰ ਦੀਆਂ ਨੇ ਕਿ ਭਾਈ ਆਪਾਂ ਐਤਵਾਰ ਨੂੰ ਕਈ ਵਾਰੀ ਸਾਰੀਆਂ ਪਾਰਟੀਆਂ ਪੂਰਟੀਆਂ, ਖਾਣ ਪੀਣ ਦਾ ਪ੍ਰੋਗਰਾਮ, ਮਾੜੇ ਕੰਮ ਹੋਰ ਜਿਹੜੀਆਂ ਖਾਂਦੇ ਨੇ, ਭੱਖ ਭੁੱਖ ਖਾਂਦੇ ਜਾਂ ਹੋਰ ਖਾਂਦੇ ਆ, ਵੀ ਐਤਵਾਰ ਨੂੰ ਕਰਾਂਗੇ, ਇਕੱਠੇ ਹੋਵਾਂਗੇ। ਨਹੀਂ, ਵਿਚਾਰਵਾਨ ਜਿਹੜਾ ਹੁੰਦਾ ਉਹਨੂੰ ਪਤਾ ਹੋਣਾ ਚਾਹੀਦਾ ਕਿ ਇਹ ਐਤਵਾਰ ਦਾ ਦਿਨ ਕਾਹਦੇ ਵਾਸਤੇ ਹੈ। ਸੋ ਮੈਂ ਫੇਰ ਰਿਪੀਟ ਕਰ ਦੇਵਾਂ ਕਿ ਜੋ ਰਵੀਵਾਰ ਕਹਿੰਦੇ ਨੇ ਸਨਾਤਨ ਵਿੱਚ, ਰਵੀਵਾਰ, ਰਵੀ ਕਹਿੰਦੇ ਸੂਰਜ ਨੂੰ, ਤੋ ਇਹ ਦਿਨ ਹੈ ਸੂਰਜ ਦਾ, ਸੂਰਜ ਸਿੰਬਲ ਹੈ ਪਰਮੇਸ਼ਰ ਦਾ। ਗੁਰਬਾਣੀ ਵਿੱਚ ਆਦਿਤਵਾਰ, ਐਤਵਾਰ ਆਪਾਂ ਕਹਿੰਦੇ ਆ, ਤੇ ਇਹ ਆਦਿਤਵਾਰ, ਆਦਿਤ ਕਹਿੰਦੇ ਨੇ ਸੂਰਜ ਨੂੰ, ਇਹ ਦਿਨ ਹੈ ਸੂਰਜ ਦਾ, ਸੂਰਜ ਸਿੰਬਲ ਹੈ ਪਰਮੇਸ਼ਰ ਦਾ। ਤੇ ਉਧਰ ਵੈਸਟਰਨ ਵੱਲ ਉਹ Sunday ਕਹਿੰਦੇ ਨੇ, ਸਨ ਕਹਿੰਦੇ ਨੇ ਸੂਰਜ ਨੂੰ, ਤੇ ਸੂਰਜ ਸਿੰਬਲ ਹੈ ਉਸ ਅਕਾਲਪੁਰਖ ਗੋਡ ਵਾਹਿਗੁਰੂ ਦਾ। ਤੋ ਇਸ ਦਿਨ ਜਿੱਦਣ ਐਤਵਾਰ ਦਾ ਦਿਨ ਆਵੇ, ਉਦਣ ਆਪਾਂ ਫ੍ਰੀ ਹੁੰਨੇ ਆ, ਗੌਰਮੈਂਟ ਵੀ ਛੁੱਟੀ ਕਰਦੀ ਆ, ਸਾਰੇ ਪਾਸੇ ਛੁੱਟੀ ਹੁੰਦੀ ਆ ਨੌਵਾਂ ਖੰਡਾਂ ਵਿੱਚ। ਤੇ ਉਦਣ ਤਾਂ ਫਿਰ ਸਾਰੇ ਪਾਸਿਓਂ ਬਿਰਤੀ ਖਿੱਚ ਕੇ ਆਪਣੇ ਇਕਾਂਤ 'ਚ ਬਹਿ ਕੇ ਹਲਕਾ ਖਾਣਾ ਖਾ ਕੇ ਬੜੇ ਆਨੰਦ ਨਾਲ ਕਿਤੇ ਤੁਸੀਂ ਗੁਰੂ ਘਰ ਵੀ ਜਾ ਸਕਦੇ ਹੋ, ਮੰਦਰ, ਗਿਰਜਾ ਘਰ, ਜਿੱਥੇ ਜਿਹਨੂੰ ਜਿਹਨੂੰ ਬੰਦਾ ਕੋਈ ਮੰਨਦਾ ਹੈ, ਕਿਉਂਕਿ ਇਹ ਗੁਰੂ ਨਾਨਕ ਦਾ ਉਪਦੇਸ਼ ਸਾਰੀ ਸ੍ਰਿਸ਼ਟੀ ਵਾਸਤੇ ਹੈ, ਕਿਸੇ ਇੱਕ ਵਾਸਤੇ ਨਹੀਂ ਹੈ। ਕਿਉਂਕਿ ਇਸ ਮਨੁੱਖ ਵਾਸਤੇ ਉਪਦੇਸ਼ ਹੈ ਤੇ ਮਨੁੱਖਾਂ 'ਚ ਕੋਈ ਫਰਕ ਨਹੀਂ ਹੈ। ਦਾਸ ਐਤਵਾਰ ਨੂੰ ਰਤਵਾੜਾ ਸਾਹਿਬ, ਜੋ ਮਹਾਂਪੁਰਸ਼ਾਂ ਦਾ, ਪਿਆਰੇ ਮਹਾਂਪੁਰਸ਼ਾਂ ਦਾ ਸਥਾਨ ਹੈ, ਉੱਥੇ ਜਾਣਾ ਜਾਣਾ ਹੁੰਦਾ। ਕਿਤੇ ਸਾਲ 'ਚ ਕੋਈ ਦੋ ਇੱਕ ਦੋ ਵਾਰੀ ਕਿਤੇ ਮਿਸ ਹੋ ਜਾਵੇ, ਕਿਤੇ ਜਾਣਾ ਪੈ ਜਾਵੇ ਜ਼ਰੂਰੀ ਤਾਂ ਹੁੰਦਾ, ਨਹੀਂ ਤਾਂ ਪਰਿਵਾਰ ਸਮੇਤ ਐਤਵਾਰ ਨੂੰ ਉਸ ਖੁੱਲ੍ਹੇ ਵਾਤਾਵਰਨ ਵਿੱਚ, ਜਿਹੜਾ ਕੁਦਰਤੀ ਵਾਤਾਵਰਨ ਹੈ, ਉੱਥੇ ਤੁਸੀਂ ਬਹਿ ਕੇ, ਜੰਗਲ 'ਚ ਬਹਿ ਕੇ ਚਲੇ ਜਾਓ, ਉੱਥੇ ਜਾ ਕੇ ਚੌਂਕੜਾ ਮਾਰ ਕੇ ਬਹਿ ਜਾਓ। ਉੱਥੇ ਬੜਾ ਵਧੀਆ ਵਾਤਾਵਰਨ, ਖੁੱਲ੍ਹੀ ਹਵਾ, ਆਕਸੀਜਨ ਦੀ ਭਰਪੂਰਤਾ। ਤੋ ਕੋਈ ਜਗ੍ਹਾ ਲੱਭ ਲਓ, ਉੱਥੇ ਬੈਠ ਕੇ ਆਤਮ ਚਿੰਤਨ, ਆਪਣੇ ਅੰਤਰਮੁਖ ਹੋ ਕੇ ਆਪਣੇ ਆਪ ਬਾਰੇ ਕੁਝ ਅਸੀਂ ਦੇਖੀਏ ਵੀ ਮੈਂ ਕੌਣ ਹਾਂ, ਮੈਂ ਕਿੱਥੋਂ ਆਇਆ। ਸੁਨ ਰੇ ਤੂੰ ਕੌਣ ਕਹਾਂ ਤੇ ਆਇਓ, ਏਤੀ ਨਾ ਜਾਣੈ ਕੇਤੀ ਕ ਮੁੱਦਤ ਚਲਤੇ ਖਬਰ ਨਾ ਪਾਇਓ।
ਸੋ ਆਪਾਂ ਕੋਸ਼ਿਸ਼ ਕਰਾਂਗੇ ਹਰ ਐਤਵਾਰ ਇੱਕ ਵਧੀਆ ਵੀਡੀਓ ਪਾਇਆ ਕਰਾਂਗੇ, ਜਿਹਦੇ ਵਿੱਚ ਕਿਸੇ ਨੂੰ ਰਸਤਾ ਮਿਲ ਸਕਦਾ, ਕਿਉਂਕਿ ਇਹ ਮਾਰਗ ਬਹੁਤ ਆਨੰਦਮਈ ਹੈ, ਜ਼ਿੰਦਗੀ ਬੜੀ ਕੀਮਤੀ ਹੈ ਤੇ ਇਸ ਜ਼ਿੰਦਗੀ ਨੂੰ ਘੇਰਿਆ ਹੋਇਆ ਦੁੱਖਾਂ ਨੇ। ਮਨੁੱਖ ਇੰਨਾ ਦੁਖੀ ਹੈ, ਅਸੀਂ ਰੋਜ਼ ਅਖਬਾਰਾਂ ਪੜ੍ਹਦੇ ਹਾਂ, ਟੀਵੀ ਤੇ ਦੇਖਦੇ ਹਾਂ ਕੀ ਹਾਲ ਹੋ ਰਿਹਾ ਮਨੁੱਖ ਦਾ। ਇਹ ਬਾਦਸ਼ਾਹ ਹੁੰਦਾ ਹੋਇਆ, ਰਾਜਾ ਹੁੰਦਾ ਹੋਇਆ, ਇਹ ਹੀਰਾ ਹੁੰਦਾ ਹੋਇਆ, ਇਹ ਕੱਚ ਦੇ ਬਰਾਬਰ ਇਹਦੀ ਕੀਮਤ ਹੋ ਗਈ। ਇਹ ਰੋਂਦਾ ਫਿਰਦਾ ਹੈ, ਇਹ ਬਹੁਤ ਜੰਜਾਲਾਂ 'ਚ ਫਸ ਗਿਆ। ਸੋ ਧਰਮ ਜਿਹੜਾ ਹੈ, ਗੁਰੂ ਜੋ ਹੈ, ਜਿਹੜਾ ਸਾਡਾ ਸਾਡੇ ਉਹ ਪਿਆਰੇ ਮਹਾਂਪੁਰਸ਼ ਨੇ, ਉਹਨਾਂ ਦੇ ਮਨ ਵਿੱਚ ਇਹ ਸੀ ਕਿ ਇਸ ਸੰਸਾਰ ਨੂੰ ਸੁਖੀ ਕੀਤਾ ਜਾਵੇ, ਆਨੰਦਿਤ ਕੀਤਾ ਜਾਵੇ। ਤਾਂ ਹੀ ਜੁਗਾਂ ਜੁਗਾਂ ਤੋਂ ਸੰਤ, ਮਹਾਂਪੁਰਸ਼, ਗੁਰੂ ਪਿਆਰੇ, ਰਿਸ਼ੀ, ਮੁਨੀ, ਸਾਧੂ ਇਹ ਸੰਸਾਰ ਤੇ ਆ ਕੇ ਇਹ ਸੰਸਾਰ ਨੂੰ ਜਗਾਉਂਦੇ ਰਹਿੰਦੇ ਨੇ ਤੇ ਉਸ ਅਕਾਲ ਪੁਰਖ ਦੇ ਚਿੰਤਨ ਚ ਲਾਉਂਦੇ ਰਹਿੰਦੇ ਨੇ। ਭੁੱਲਾਂ ਚੁੱਕਾਂ ਮਾਫ ਕਰਨੀਆਂ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।